ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਣਾ ਵਾਹਿਗੁਰੂ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਵਾਹਿਗੁਰੂ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਣਾ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਣਾ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਸਤਿਨਾਮ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਵੇ ਤੂੰ ਸਤਿਨਾਮ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਸਤਿਨਾਮ ਸ਼ਬਦ ਬੜਾ ਹੈ ਰਸੀਲਾ, ਸਤਿਨਾਮ ਸ਼ਬਦ ਬੜਾ ਹੈ ਰਸੀਲਾ। ਸਤਿਗੁਰੂ ਪਿਆਰੇ ਦੀ ਅਜਬ ਹੈ ਲੀਲਾ, ਸਤਿਗੁਰੂ ਪਿਆਰੇ ਦੀ ਅਜਬ ਹੈ ਲੀਲਾ। ਵੇ ਤੂੰ ਮੁਖ ਵਿੱਚ ਮਿਸ਼ਰੀ ਘੋਲ, ਸਤਿਗੁਰੂ ਜੀ ਤੈਨੂੰ ਤਾਰ ਦੇਣਗੇ। ਮਣਾ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਵਾਹਿਗੁਰੂ ਨਾਮ ਬੜੇ ਹੈ ਮਹਿਮਾ, ਵਾਹਿਗੁਰੂ ਨਾਮ ਦੀ ਬੜੀ ਹੈ ਮਹਿਮਾ। ਵਾਹਿਗੁਰੂ ਨਾਮ ਦੀ ਮਹਿਮਾ ਨਿਰਾਲੀ ਹੈ, ਵਾਹਿਗੁਰੂ ਨਾਮ ਦੀ ਮਹਿਮਾ ਨਿਰਾਲੀ ਹੈ। ਲੱਖਾਂ ਸੰਗਤਾਂ ਨੂੰ ਸਤਿਗੁਰੂ ਆਪ ਹੀ ਤਾਰੀ ਹੈ, ਲੱਖਾਂ ਸੰਗਤਾਂ ਨੂੰ ਸਤਿਗੁਰੂ ਆਪ ਤਾਰੀ ਹੈ। ਇਹ ਨਾਮ ਬੜਾ ਅਨਮੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਇਹ ਨਾਮ ਬੜਾ ਅਨਮੋਲ, ਗੁਰੂ ਜੀ ਤੈਨੂੰ ਤਾਰ ਦੇਣਗੇ।
ਮਨਾ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਨਾ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਵੇ ਤੂੰ ਸਤਿਨਾਮ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਾਨਸ ਜਨਮ ਨਹੀਂ ਮਿਲਣਾ ਦੁਬਾਰਾ, ਮਾਨਸ ਜਨਮ ਨਹੀਂ ਮਿਲਣਾ ਦੁਬਾਰਾ। ਨਾਮ ਪਿਆਰੇ ਕੀ ਬਸ ਇਹ ਸਹਾਰਾ, ਨਾਮ ਪਿਆਰੇ ਦੀ ਹੈ ਇਹ ਸਹਾਰਾ। ਹੀਰਾ ਜਨਮ ਨਾ ਮਿੱਟੀ ਵਿੱਚ ਰੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਹੀਰਾ ਜਨਮ ਨਾ ਮਿੱਟੀ ਵਿੱਚ ਰੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਵੇ ਤੂੰ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਨਾ ਮਿੱਠੜਾ ਮਿੱਠੜਾ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਨਾ ਸਤਿਨਾਮ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ। ਮਨਾ ਸਤਿਨਾਮ ਵਾਹਿਗੁਰੂ ਬੋਲ, ਗੁਰੂ ਜੀ ਤੈਨੂੰ ਤਾਰ ਦੇਣਗੇ।